ਸੁੱਖ, ਕੀ ਹੋਇਆ ਵਾ?
ਹੋਣਾ ਕੀ ਆ, ਤੁਸੀਂ ਤੇ ਇੱਕਦਮ ਆਣ ਕੇ ਬੰਦੇ ਨੂੰ ਡਰਾ ਹੀ ਦਿੰਦੇ, ਹੌਸਲੇ ਨਾਲ ਨਹੀਂ ਆ ਜਾਂਦਾ ਤੁਹਾਡੇ ਕੋਲ ਅੰਦਰ। ਫਰੈਂਡ ਮੇਰੀ ਦਾ ਫੋਨ ਆਉਣ ਡਿਆ ਸੀ।
ਤੇ ਮੈਂ ਕੀ ਕਹਿਤਾ ਵਾ? ਮੈਂ ਥੋੜੀ ਕਿਹਾ ਫੋਨ ਕੱਟ।
ਇੱਕ ਤੇ ਭੋਲੇ ਜੇ, ਮੈਂ ਤੇ ਕੁਛ ਨਹੀਂ ਕਿਹਾ, ਕਹਿਣਾ ਵੀ ਕੀ ਤੁਸੀਂ। ਘੜੀ ਜਾਓ ਬਾਹਰ ਜਾ ਕੇ ਬਹੋ, ਮੈਨੂੰ ਗੱਲ ਕਰ ਲੈਣ ਦਿਓ।
ਮੈਂ ਤੇ ਉਦਾਂ ਇੱਥੇ ਬਹਿਣ ਆਉਣ ਲੱਗਾ ਸੀ।
ਡਿਸਟਰਬ। ਬਾਹਰ ਜਾਓ, ਆਓ ਮੇਰਾ ਬਾਹਰ ਜਾ ਕੇ ਬਹੋ ਘੜੀ।
ਚੰਗਾ।
ਸਿਰ ਖਾਧਾ ਆਣ ਕੇ। ਸਵੇਰ ਦੀ ਮੈਂ ਫੋਨ ਉਡੀਕਣ ਡਈ ਇਹਦਾ। ਹੈਲੋ, ਹਾਂ ਅਮਨ, ਕੀ ਹਾਲ ਆ? ਵਧੀਆ, ਆਪਣੀ ਸੁਣਾ, ਕੀ ਕਰਦੀ ਪਈ ਸੀ? ਆਹੋ, ਹਜੇ ਤੇ ਮੈਂ ਘਰ ਗੱਲ ਨਹੀਂ ਕੀਤੀ ਆਪ, ਮੈਂ ਤੇ ਘਰ ਬੋਰ ਹੁੰਦੀ ਰਹਿੰਦੀ ਆ। ਮੇਰਾ ਵੀ ਵੈਸੇ ਨਾ ਇਹੀ ਆਈਡੀਆ ਆ ਕਿ ਮੈਂ ਬੁਟੀਕ ਖੋਲ੍ਹ ਲਾਂ, ਆਉਂਦਾ ਤੇ ਹੈਗਾ ਹੀ ਇਹ ਕੰਮ। ਤੇ ਮੈਨੂੰ ਕਿੰਨੇ ਰੋਕਣਾ ਆ? ਤੈਨੂੰ ਪਤਾ ਤਾਂ ਹੈਗਾ ਮੈਂ ਆਪਣੀ ਮਰਜ਼ੀ ਅੱਗੇ ਵੀ ਕਰਨੀ ਕਰਦੀ ਤੇ ਅੱਗੇ ਹੁਣ ਵੀ ਕਰਨੀ ਆ। ਚੱਲ ਵੇਖ ਲਾ, ਕਰ ਲੈਨੇ ਸਲਾਹ ਦੋਵੇਂ ਜਾਣੀਆਂ, ਸਾਂਝਾ ਹੀ ਖੋਲ ਲੈਂਦੀਆਂ। ਆਹੋ, ਤੈਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਤੇ ਜ਼ਮਾਨਾ ਵਾ, ਆਈ ਬਣਾ ਲਾਂਗੇ ਇੰਸਟਾਗ੍ਰਾਮ ਤੇ ਆਈਡੀ ਬੁਟੀਕ ਦੇ ਨਾਂ ਦੀ, ਤੇ ਵਾਧੂ ਆਨਲਾਈਨ ਵੀ ਆਰਡਰ ਕਰ ਦਿਆ ਕਰਾਂਗੇ ਨਾ ਸਾਰਾ ਕੁਝ, ਆਨਲਾਈਨ ਆਈਡੀ ਸ਼ਿਪਿੰਗ ਵਗੈਰਾ ਕਰਦੇ ਆ। ਹਾਂ, ਤੇ ਆਪਾਂ ਆਨਲਾਈਨ ਆਰਡਰ ਕਰਕੇ ਸਮਾਨ ਮੰਗਾ ਲਿਆ ਕਰਾਂਗੇ, ਕੋਈ ਜ਼ਰੂਰੀ ਹਰ ਥਾਂ ਪਹੁੰਚ ਕੇ ਆਪ ਕਰਨਾ? ਸਾਨੂੰ ਵੀ ਘਰ ਬੈਠਿਆਂ ਮਿਲ ਜਾਇਆ ਕਰੂ ਤੇ ਆਪਾਂ ਅੱਗੇ ਘਰ ਬੈਠੇ ਪਹੁੰਚਾ ਦਿਆ ਕਰਾਂਗੇ। ਚੱਲ ਕੋਈ ਨਹੀਂ, ਵੇਖ ਲਾ, ਤੂੰ ਕਰ ਲੈ ਘਰ ਗੱਲ, ਮੈਂ ਕਿਹਦੇ ਨਾਲ ਕਰਨੀ ਆ, ਮੇਰੇ ਵੱਲੋਂ ਓਕੇ ਹੀ ਆ ਕੰਮ। ਚੱਲ ਠੀਕ ਆ, ਓਕੇ। ਚਲੋ ਆ ਵੀ ਚੰਗਾ ਈ, ਘਰ ਬੋਰ ਹੋਣ ਨਾਲੋਂ ਆਪਣਾ ਵਧੀਆ ਕੰਮ ਚੱਲ ਜੇਗਾ।
ਭਾਬੀ, ਮੈਨੂੰ ਚਾਹ ਲਿਆ ਦੋ, ਬਾਹਰ ਬੈਠਾ ਮੈਂ।
ਲਿਆ ਦਿੰਨੀ ਆ। ਤੇ ਤੂੰ ਬੜਾ ਖੋਟੇ ਸਿੱਕਿਆਂ ਵਾਂਗੂ ਬਾਹਰ ਨਿਕਲਿਆ ਵਾਂ। ਘੜੀ ਬਹਿ ਜਾ ਹਾਂ ਉਹਦੇ ਲਾਗੇ।
ਉਹ ਭਾਬੀ, ਉਹਨੂੰ ਫੋਨ ਆਉਣ ਡਿਆ ਵਾ ਉਹਦੀ ਸਹੇਲੀ ਦਾ।
ਤੇ ਫੋਨ ਆਉਣ ਡਿਆ ਤੇ ਫਿਰ ਕੀ ਆ, ਆਪੇ ਕੱਟ ਦੂਗੀ ਘੜੀ ਕੁ ਨੂੰ। ਤੇ ਲਾਗੇ ਬਹਿ, ਉੱਥੇ ਕਿਹੜੇ ਕੰਡੇ ਲੱਗੇ ਆ?
ਉਹ ਬਹਿ ਆ ਮੈਂ, ਕੋਈ ਗੱਲ ਨਹੀਂ, ਫਿਰ ਜਦੋਂ ਫੋਨ ਕੱਟਦੀ ਫਿਰ ਮੈਂ ਚੱਲ ਜਾਣਾ। ਮੈਨੂੰ ਚਾਹ ਲਿਆ ਦੋ ਵੀ ਮੈਂ ਬਾਹਰ ਮੰਮੀ ਉਹਨਾਂ ਲਾਗੇ ਬੈਠਾ ਹੀ ਹਾਂ।
ਲਿਆ ਦਿੰਨੀ ਆ।
ਆਹ।
ਲੈ ਵੀ ਹੱਦ ਹੀ ਹੋ ਗਈ ਆ, ਮੈਨੂੰ ਸਮਝ ਨਹੀਂ ਲੱਗਦੀ ਤੇ ਦਿਮਾਗ ਮੋਟਾ ਵਾ ਵੀ ਜਾਂ ਧਿਆਨ ਨਹੀਂ ਦਿੰਦਾ। ਵੀ ਤੂੰ ਉਹਦੇ ਲਾਗੇ ਬਹਿ, ਕੋਈ ਗੱਲਬਾਤ ਕਰ। ਪਹਿਲਾਂ ਤੇ ਉਹ ਇਕੱਲੀ ਰਹੀ ਆ, ਹੁਣ ਤੇ ਉਹਦੇ ਲਾਗੇ ਬਹਿ ਕੇ ਉਹਨੂੰ ਕੰਪਨੀ ਦੇ, ਉਹਨੂੰ ਵੀ ਪਤਾ ਲੱਗੇ ਵੀ ਮੇਰਾ ਘਰ ਵਾਲਾ ਵਾ। ਦੋਵੇਂ ਦੂਰ ਦੂਰ ਹੀ ਰਹਿੰਦੇ ਆ, ਪਤਾ ਨਹੀਂ ਕੀ ਸਿਸਟਮ ਹੈ ਇਹਨਾਂ ਦਾ। ਜੇ ਆਖੋ ਤੇ ਫਿਰ ਗੁੱਸਾ ਲੱਗ ਜਾਂਦਾ, ਤੇ ਉਹ ਵੀ ਕਿਹੜਾ ਸਿੱਧੇ ਮੂੰਹ ਕੁੰਦੀ ਆ।
ਰਘਬੀਰ, ਮੇਰਾ ਇਰਾਦਾ ਵਾ, ਸਾਬੀ ਤੇ ਮੰਨਣ ਨਹੀਂ ਡਿਆ, ਤੇ ਆਪਾਂ ਏਦਾਂ ਕਰੀਏ, ਸੁੱਖ ਨੂੰ ਕਿਤੇ ਘੁਮਾ ਫਿਰਾ ਕੇ ਲਿਆਈਏ।
ਉਹ ਮੰਮੀ, ਮੈਂ ਤੇ ਅੱਗੇ ਵੀ ਸਾਬੀ ਨਾਲ ਗੱਲ ਕੀਤੀ ਸੀ ਬੰਬੀ ਤੇ ਵੀ ਕਿ ਜਾ ਇਹਨੂੰ ਇਹਦੇ ਪੇਕਿਆਂ ਤੋਂ ਤੇ ਨਾਨਕਿਆਂ ਤੋਂ ਤੇ ਸ਼ਿਮਲੇ ਸ਼ਿਮਲੇ ਘੁੰਮਿਆ ਦੋ ਚਾਰ ਦਿਨ।
ਆਹੋ।
ਮੰਨਦੇ ਨੀ, ਉਹ ਥੱਕੀ ਹਾਰੀ। ਮੈਂ ਥੱਕੀ ਹਾਰੀ ਕਾਹਦੀ, ਤੁਰ ਕੇ ਆਈ, ਆਈ ਤੇ ਜਹਾਜ਼ 'ਚ ਵਾ।
ਆਹੋ, ਤੇ ਨਾਲੇ ਚਲੋ ਫਿਰਨਾ ਤੁਰਨਾ ਵੀ ਚਾਹੀਦਾ ਵਾ। ਵੇ ਤੂੰ ਤੇ ਆਉਂ ਅੰਦਰ ਜਿੱਦਾਂ ਹੱਥ ਲਾ ਕੇ ਗਿਆ ਭੌਂਦੀ ਅੱਡੀ ਬਾਹਰ ਆ ਗਿਆ, ਕੀ ਗੱਲ, ਉੱਥੇ ਕਿਉਂ ਨਹੀਂ ਰਿਹਾ?
ਮੰਮੀ, ਉਹਨੂੰ ਫੋਨ ਆਉਣ ਡਿਆ ਇਹਦੀ ਸਹੇਲੀ ਦਾ।
ਹਾਏ, ਸਹੇਲੀ ਜ਼ਰੂਰੀ ਆ ਕਿ ਬੰਦਾ ਜ਼ਰੂਰੀ ਆ?
ਤੇ ਫੋਨ ਆਉਂਦਾ, ਤੂੰ ਬੈਠਾ ਰਹਿੰਦਾ, ਤੈਨੂੰ ਕੀ ਆਂਦੀ ਸਹੇਲੀ?
ਤੈਨੂੰ ਕੀ, ਤੂੰ ਕਿਹੜਾ ਫੋਨ ਉਹਦਾ ਕੰਨੋਂ ਲਾਹ ਕੇ ਆਪਣੇ ਨਾਲ ਲਾ
ਉਹ ਵੀਰ, ਮੈਂ ਸੋਚਿਆ ਐਵੇਂ ਗੱਲਾਂ ਬਾਤਾਂ ਇਹਨਾਂ ਕਰਨੀਆਂ ਹੁੰਦੀਆਂ ਵਾ, ਕਿਸੇ ਵੇਲੇ ਫਿਰ ਪੁੱਛ ਹੀ ਲੈਂਦੀ ਆ ਵੀ ਲਾਗੇ ਕੌਣ ਬੈਠਾ ਵਾ ਸਹੇਲੀ, ਹੈਂ? ਤੇ ਫਿਰ ਬੰਦਾ ਗੱਲ ਕਰਨ ਤੋਂ ਝਿਜਕਦਾ। ਮੈਂ ਕਿਹਾ ਚੱਲ ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਜਾ ਕੇ ਬਾਹਰ ਬਹਿਨਾ।
ਜੋ ਕਰਨ ਡਈ ਗੱਲਾਂ ਤੇ ਫੇਰ ਵੀ ਤੇਰੀ ਸਾਲੀ ਲੱਗਦੀ, ਤੂੰ ਵੀ ਕਰ ਲੈਂਦਾ ਦੋ ਚਾਰ ਗੱਲਾਂ।
ਉਹ ਚੱਲ ਨਹੀਂ ਮੰਮੀ, ਗੱਲ ਤੇਰੀ ਵੀ ਸਹੀ ਆ, ਕਈ ਹੁੰਦੀਆਂ ਜਨਾਨੀ ਦੀਆਂ ਗੱਲਾਂ। ਚੱਲ ਕੋਈ ਗੱਲ ਨਹੀਂ, ਤੂੰ ਭਰਾ ਹੁਣ ਏਦਾਂ ਕਰ, ਆ ਜਦੋਂ ਫੋਨ ਤੋਂ ਵਿਹਲੀ ਹੁੰਦੀ ਹੈ ਨਾ, ਉਹਨਾਂ ਬਣਾ ਸਲਾਹ ਤੇ ਪਹਿਲਾਂ ਜਾਓ ਉਹਦੇ ਪੇਕੇ, ਫਿਰ ਦੂਜੇ ਦਿਨ ਜਾਵੀਂ ਨਾਨਕੇ, ਉੱਥੋਂ ਸ਼ਿਮਲੇ ਨੂੰ ਨਿਕਲ ਜਾ ਲੈ ਕੇ ਇਹਨੂੰ।
ਮੈਂ ਪਹਿਲਾਂ ਤੁਹਾਨੂੰ ਮੈਂ ਵੇਲਾ ਮੋਟਰ ਤੇ ਵੀ ਉਹ ਗੱਲ ਕਹੀ, ਹੁਣ ਘਰ ਵੀ ਅੰਦਰ ਬੈਠਿਆਂ ਉਹ ਗੱਲ ਕਹੀ, ਫੇਰ ਤੁਸੀਂ ਉਹ ਗੱਲ ਛੇੜ ਲਈ।
ਘੁੰਮਿਆ। ਥੱਕ ਗਈ, ਉਹ ਤੁਰ ਕੇ ਆਈ ਆ, ਤੂੰ ਤੇ ਨਿਆਣਿਆਂ ਵਾਲੀਆਂ ਗੱਲਾਂ ਮਾਰਦਾ।
ਉਹ ਯਾਰ, ਜਦੋਂ ਮੈਂ ਪੁੱਛ ਲਿਆ ਵਾ ਹਨਾ, ਅਗਲੀ ਨੇ ਜਦੋਂ ਕਿਹਾ ਵੀ ਕੋਈ ਨਹੀਂ, ਜਦੋਂ ਮੇਰਾ ਦਿਲ ਕਰੂ ਮੈਂ ਦੱਸ ਦੂੰ, ਉਹਨੇ ਵੀ ਨਾਂਹ ਥੋੜੀ ਕੀਤੀ ਵੀ ਮੈਂ ਜਾਣਾ ਨਹੀਂ।
ਹਾਏ ਹਾਏ, ਦਿਲ ਵੇਖਣਾ, ਆਹ ਤੇ ਉਮਰ ਵਾ ਤੁਹਾਡੀ ਫਿਰਨ ਤੁਰਨ ਦੀ, ਤੇ ਤੁਸੀਂ ਘੁੰਮੋ ਫਿਰੋ। ਜਦੋਂ ਅਸੀਂ ਕਹਿਣ ਡਏ ਆ ਤੇ ਫੇਰ ਤੁਹਾਨੂੰ ਕਾਹਦਾ ਡਰ ਵਾ?
ਮੰਮੀ, ਤੁਸੀਂ ਫਿਰ ਆਪ ਹੀ ਜਾ ਕੇ ਕਹਿ ਲਓ, ਮੈਂ ਤੇ ਦੋ ਤਿੰਨ ਵਾਰੀ ਕਹਿ ਲਿਆ ਵਾ ਤੇ ਅੱਗਿਓਂ ਕਹਿੰਦੀ ਮੇਰੀ ਜਦੋਂ ਦਿਲ ਕਰੂ ਮੈਂ ਦੱਸ ਦੂੰ।
ਚਲੋ ਮੰਮੀ, ਤੁਸੀਂ ਆਪ ਹੀ ਪੁੱਛ ਲਓ।
ਹਾਂ।
ਮੈਨੂੰ ਜਾਪਦਾ ਇਹ ਹਜੇ ਵੀ ਸੰਗਦਾ ਹੀ ਆ, ਉਹਦੇ ਕੋਲ ਪੁੱਛਿਆ ਹੀ ਨਹੀਂ ਗਾ ਇਹਨੇ ਉਹਨੂੰ।
ਕੀ ਪਤਾ ਇਹਨੂੰ ਕਾਹਦੀ ਸੰਗ ਵਾ, ਜਨਾਨੀ ਆ ਤੇਰੀ, ਤੈਨੂੰ ਕਾਹਦੀ ਸ਼ਰਮ ਹੈਗੀ?
ਮਾਤਾ, ਮੈਨੂੰ ਕਾਹਦੀ ਸੰਗ ਹੋਣੀ ਆ? ਤੁਸੀਂ ਜਿੱਦਾਂ ਸੋਚਦੇ ਫਿਰ ਸੋਚੀ ਜਾਓ, ਮੈਂ ਤੇ ਦੋ ਤਿੰਨ ਵਾਰੀ ਪੁੱਛ ਲਿਆ ਵਾ, ਨਹੀਂ ਮੰਨਦੀ, ਹੁਣ ਮੈਂ ਕੀ ਕਰਾਂ?
ਘੁੰਮੋ ਫਿਰੋਗੇ ਤੇ ਤੁਹਾਡਾ ਪਿਆਰ ਵਧੂਗਾ। ਏਦਾਂ ਉਹ ਅੰਦਰ ਬੈਠੀ ਰਹਿੰਦੀ, ਤੂੰ ਬਾਹਰ ਬੈਠਾ ਰਹਿੰਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਕੀ ਆ, ਕੋਈ ਵਿਆਹਾਂ ਵਾਲੇ ਲੱਛਣ ਹੀ ਨਹੀਂ ਤੁਹਾਡੇ ਕੋਈ।
ਚੱਲ ਕੋਈ ਨਹੀਂ ਮੰਮੀ, ਤੁਸੀਂ ਜਾਓ ਅੰਦਰ, ਤੁਸੀਂ ਭਲਾ ਗੱਲ ਕਰਕੇ ਵੇਖੋ ਕੀ ਆਂਦੀ।
ਚੱਲ ਮੈਂ ਪੁੱਛਦੀ ਭਲਾ, ਚੱਲ ਮੈਂ ਪਿਆਰ ਦਲਾਸੇ ਨਾਲ ਕਹਿੰਦੀ ਵੀ ਜਾਓ ਫਿਰੋ।
ਆ ਤੇ ਹੋਰ। ਅਭੀ ਥੋੜੀ ਬਹੁਤੀ ਬਹੁਤ ਜੁਰਤ ਰੱਖਿਆ ਕਰ, ਹੁਣ ਤੂੰ ਵਿਆਹਿਆ ਵਰਿਆ ਵਾ, ਕੱਲ ਨੂੰ ਰਿਸ਼ਤੇਦਾਰਾਂ 'ਚ ਜਾਣਾ ਵਾ ਤੇ ਏਦਾਂ ਸੰਗ ਸੰਗ ਕੇ ਬਹੇਗਾ, ਕਿੱਦਾਂ ਕੰਮ ਚੱਲੂਗਾ? ਲੋਕਾਂ ਤੇ ਇਹੋ ਕਹਿਣਾ ਵਾ, ਵੱਡਾ ਭਰਾ ਕਿੰਨਾ ਚਲਾਕ ਆ, ਮਾਂ ਕਿੱਡੀ ਤੇਜ਼ ਤਰਾਰ ਵਾ ਤੇ ਮੁੰਡਾ ਏਡਾ ਹੀ ਭੋਲਾ ਵਾ।
ਉਹ ਵੀਰ, ਜੁਰਤ ਵਾਲੀ ਗੱਲ ਆ, ਹੁਣ ਮੈਂ ਉਹਨੂੰ ਦੱਸ ਕੀ ਕਹਿ ਦੇਣਾ ਵਾ? ਮੈਂ ਜਦੋਂ ਗਿਆ ਵਾਂ ਤੇ ਕਿਹਦਾ ਫੋਨ ਆਉਣ ਡਿਆ, ਫਿਰ ਕੀ ਬੰਦਾ ਐਵੇਂ ਕਾਨੂੰਨਾਂ ਜੀਆਂ ਪੁੱਛਦਾ ਗਿੱਛਦਾ।
ਚੱਲ ਹੁਣ ਤੇ ਫੋਨ ਆ ਗਿਆ, ਅੱਗੇ ਕਿਹੜਾ ਫੋਨ ਆਉਂਦਾ?
ਚੱਲ ਹੁਣ ਹੀ ਆਇਆ ਮੈਂ ਵੀ ਬਾਹਰ।
ਗੱਲ ਉਹ ਨਹੀਂ ਗੀ, ਗੱਲ ਇਹ ਆ ਕਿ ਤੂੰ ਉਹਦੇ ਲਾਗੇ ਬਹੇਗਾ, ਖਲੋਏਗਾ, ਉਹਨਾਂ ਗੱਲਾਂ ਬਾਤਾਂ ਕਰੇਗਾ, ਉਹਦਾ ਸੁਭਾਅ ਤੂੰ ਜਾਣ, ਉਹ ਤੇਰਾ ਸੁਭਾਅ ਜਾਣੇ, ਫੇਰ ਹੀ ਕੰਮ ਚੱਲਣਾ ਵਾ।
ਚੱਲ ਕੋਈ ਨਹੀਂ ਵੀਰ, ਠਹਿਰ ਕੇ ਮੈਂ ਫੇਰ ਚੱਲ ਜਾਨਾ ਵਾਂ।
ਪਤਾ ਕੀ, ਉਹਨਾਂ ਦੀ ਜ਼ਿੰਦਗੀ ਬੜੀ ਲੰਮੀ ਆ ਤੇ ਏਦਾਂ ਕੰਮ ਚੱਲਦਾ ਤਾਂ ਫਿਰ ਕੰਮ ਔਖਾ ਹੋਣਾ। ਅੱਗੇ ਉਹ ਬਾਹਰੋਂ ਆਈ ਆ, ਅੱਗੇ ਚੱਲ ਕਹਿੰਦੇ ਚੱਲ ਬਾਹਰ ਵਾ ਕੋਈ ਗੱਲ ਨਹੀਂ, ਹੁਣ ਜੇ ਹੁਣ ਆਈ ਆ ਤੇ ਤੂੰ ਸਗੋਂ ਉਹਦੇ ਲਾਗੇ ਰਿਹਾ ਕਰ, ਕੰਮ ਧੰਦੇ ਤੂੰ ਫਿਕਰ ਨਾ ਕਰ, ਕੰਮ ਧੰਦਾ ਕਰਨ ਨੂੰ ਮੈਂ ਬੈਠਾ ਵਾਂ। ਜੇ ਤੇਰੀ ਮੈਨੂੰ ਲੋੜ ਹੋ ਜਾਪੂਗੀ ਨਾ, ਮੈਂ ਤੈਨੂੰ ਆਵਾਜ਼ ਮਾਰ ਲੂੰਗਾ। ਤੇ ਤੂੰ ਬਸ ਉਹਦੇ ਲਾਗੇ ਰਿਹਾ ਕਰ, ਉਹਨਾਂ ਗੱਲਾਂ ਬਾਤਾਂ ਕਰਿਆ ਕਰ, ਉਹਨੂੰ ਉਹਦਾ ਸੁਭਾਅ ਜਾਣਨ ਦੀ ਕੋਸ਼ਿਸ਼ ਕਰ, ਉਹਨੂੰ ਪੁੱਛ ਤੈਨੂੰ ਕੀ ਪਸੰਦ ਵਾ, ਕੀ ਨਹੀਂ ਪਸੰਦ, ਕੀ ਤੂੰ ਚੀਜ਼ ਲੈਣੀ ਆ, ਕੀ ਖਾਣੀ ਆ, ਇਹੋ ਜਿਹੀਆਂ ਗੱਲਾਂ ਬਾਤਾਂ ਸਾਰੀਆਂ ਪੁੱਛਿਆ ਕਰ।
ਵੀਰ, ਜੇ ਮੈਂ ਕੋਈ ਪੁੱਛਦਾ ਨਾ, ਅੱਗਿਓਂ ਕਹਿੰਦੀ ਕੋਈ ਨਹੀਂ, ਜਦੋਂ ਦਿਲ ਕਰੂ ਮੈਂ ਦੱਸ ਦੂੰ ਖਾਣ ਪੀਣ ਲਈ। ਸਾਡੇ ਕਿਹੜਾ ਦੂਰੋਂ ਮਿਲਦਾ ਹਾ, ਤੇ ਜੋ ਵੀ ਚੀਜ਼ ਖਾਣੀ ਆ ਅੱਡਾ ਤੇ ਆ ਵਾ।
ਚੱਲ ਠੀਕ ਆ ਭਰਾਵਾ, ਤੂੰ ਵੀ ਆਪਣੀਆਂ ਮਰਜ਼ੀਆਂ ਕਰਨੀਆਂ, ਤੂੰ ਕਿਹੜੀ ਮੇਰੀ ਮੰਨਦਾ ਵਾ।
ਸੁੱਖ।
ਹਾਂਜੀ ਮੰਮੀ।
ਪੁੱਤ, ਤੂੰ ਫੋਨ ਹੀ ਵੇਖੀ ਜਾਣ ਡਈ ਆ। ਬਾਹਰ ਵੇਖ ਕਿੰਨੀ ਧੁੱਪ ਲੱਗੀ ਆ, ਕਿਆ ਸੋਹਣੀ ਧੁੱਪ ਲੱਗੀ ਆ, ਨਿੱਘਾ ਨਿੱਘਾ ਲੱਗਣ ਡਿਆ, ਤੂੰ ਬਾਹਰ ਨਿਕਲ ਕੇ ਬਹਿ।
ਮੰਮੀ, ਬਾਹਰ ਕੀ ਆਣ ਕੇ ਬਹਿਣਾ ਵਾ, ਇੱਥੇ ਠੀਕ ਆ ਸਗੋਂ, ਇੱਥੇ ਵਧੀਆ ਲੱਗਣ ਡਿਆ, ਨਾਲ ਚਲੋ ਟੀਵੀ ਵੇਖ ਲਈਦਾ ਵਾ।
ਆ ਟੀਵੀ 'ਚ ਕੀ ਰੱਖਿਆ ਵਾ? ਹਰ ਵੇਲੇ ਤੂੰ ਟੀਵੀ ਵੇਖਦੀ ਰਹਿੰਦੀ ਜਾਂ ਫੋਨ ਵੇਖਦੀ ਰਹਿੰਦੀ ਆ। ਬਾਹਰ ਆ, ਬਾਹਰ ਬਹੀਏ, ਗੱਲਾਂ ਬਾਤਾਂ ਕਰੀਏ।
ਮੈਂ ਬਾਹਰ ਆ, ਮੇਰੇ ਨਾਲ ਧੁੱਪੇ ਸਿਰ ਦਰਦ ਹੋਣ ਡੈ ਪੈਂਦੀ, ਅੰਦਰ ਹੀ ਠੀਕ ਜੇ, ਕੋਈ ਗੱਲ ਨਹੀਂ।
ਪੁੱਤ, ਨਹੀਂ ਹੁੰਦਾ ਸਿਰ ਦਰਦ, ਜੇ ਬਾਹਰ ਬਹੇਂਗੀ ਤਾਂ ਆਦਤ ਪੈ ਜਾਣੀ ਬਾਹਰ ਬਹਿਣ ਦੀ। ਨਾਲੇ ਵੇਖ, ਉਹ ਤੇਰੀ ਜਠਾਣੀ ਬਾਹਰ ਬੈਠੀ ਆ ਤੇ ਵੇਖ ਉਹ ਵੀ ਚਾਹੁੰਦੀ ਆ ਵੀ ਮੇਰੇ ਲਾਗੇ ਬਵੇ ਮੇਰੀ ਦਰਾਣੀ, ਤੇ ਰੀਝਾਂ ਤਾਂ ਹੁੰਦੀਆਂ ਹੀ ਆ। ਨਾਲੇ ਮੈਨੂੰ ਬੜੀਆਂ ਰੀਝਾਂ ਵਾ ਵੀ ਮੇਰੀ ਚੱਲ ਨੂੰਹ ਧੀ ਮੇਰੇ ਲਾਗੇ ਬਵੇ, ਜਿੱਦਾਂ ਵੱਡੀ ਬਹਿੰਦੀ ਓਦਾਂ ਨਿੱਕੀ ਵੀ ਬਵੇ।
ਕੋਈ ਗੱਲ ਨਹੀਂ ਮੰਮੀ, ਦੀਦੀ ਹੈਗੇ ਤੇ ਸਹੀ ਗੱਲਾਂ ਕਰਨ ਨੂੰ, ਕੀ ਗੱਲਾਂ ਕਰਨੀਆਂ, ਵੀ ਇੱਥੇ ਬਹਿ ਜਾਓ, ਇੱਥੇ ਦੱਸ ਦਿਓ ਕੀ ਕਹਿਣਾ ਸੀ ਤੁਸੀਂ ਮੈਨੂੰ।
ਲੈ ਦੱਸ, ਸਾਡੇ ਕੋਲ ਤਾਂ ਅੰਦਰ ਬੈਠਾ ਨਹੀਂ ਜਾਂਦਾ। ਚੱਲ ਅੱਗੇ ਤਾਂ ਤੂੰ ਬਾਹਰ ਹਾਂ ਤੇ ਚੱਲ ਇਹ ਵੀ ਸਾਨੂੰ ਇਹ ਵੀ ਬਾਹਰ ਵਾ, ਹੁਣ ਤੂੰ ਇੱਥੇ ਆਈ ਆ, ਚੱਲ ਟੱਬਰ 'ਚ ਬਹਿ ਖਲੋ, ਬੜਾ ਫਰਕ ਪੈ ਜਾਂਦਾ, ਨਾਲੇ ਦਿਲ ਲੱਗ ਜਾਂਦਾ, ਨਾਲੇ ਤੂੰ ਕਿਸੇ ਨੂੰ ਜਾਣੇ ਪਛਾਣੇਗੀ।
ਮੰਮੀ, ਮੈਂ ਚਲੋ ਓਦਾਂ ਵੀ ਤੁਹਾਡੇ ਲਾਗੇ ਬਾਹਰ ਆਉਣਾ ਸੀ, ਮੈਨੂੰ ਵੀ ਤੁਹਾਡੇ ਨਾਲ ਕੰਮ ਸੀ ਇੱਕ।
ਹਾਂ ਦੱਸ, ਕਾਹਦਾ ਕੰਮ ਸੀ?
ਮੰਮਾ, ਮੈਨੂੰ ਨਾ ਪੈਸੇ ਚਾਹੀਦੇ ਆ।
ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਪੈਸੇ ਚਾਹੀਦੇ, ਰਘਬੀਰ ਨੂੰ ਮੈਨੂੰ ਦੱਸ ਕਿੰਨੇ ਚਾਹੀਦੇ, 5 ਚਾਹੀਦਾ, 10,000 ਚਾਹੀਦਾ ਵਾ, ਦੇ ਦਿੰਨੇ ਆ ਤੈਨੂੰ, ਤਾਂ ਕੀ ਹੋਇਆ, ਪੈਸੇ ਕਿਹੜੇ ਵੰਡੇ ਆ ਅਸੀਂ।
ਮੰਮਾ, ਮੈਨੂੰ 5 ਲੱਖ ਚਾਹੀਦਾ ਆ।
ਹੈਂ, 5 ਲੱਖ?
ਹਾਂਜੀ।
ਉਹ ਕੀ ਕਰਨਾ ਤੂੰ ਇੰਨਾ?
ਮੰਮਾ, ਮੈਂ ਘਰ ਬੈਠੀ ਆਪੇ ਤੁਸੀਂ ਕਹਿੰਦੇ ਅੰਦਰ ਕੱਲੀ ਬੈਠੀ ਰਹਿੰਦੀ, ਮੇਰਾ ਇਰਾਦਾ ਮੰਮਾ ਬੁਟੀਕ ਖੋਲ ਲੈਂਦੇ ਆ, ਮੈਂ ਤੇ ਮੇਰੀ ਫਰੈਂਡ ਉਹ ਵੀ ਆਖਣ ਡਈ ਤੇ ਚੱਲ ਦੋਵੇਂ ਜਣੀਆਂ ਮੰਮੀ ਸਾਂਝਾ ਖੋਲ ਲੈਂਦੇ ਆ, ਅੱਧਾ ਅੱਧਾ ਕੱਪੜਾ ਪਾ ਲੈਂਦੇ ਆ।
ਛੱਡ ਬੁਟੀਕਾਂ ਬਟਾਕਾਂ ਨੂੰ, ਆ ਘਰ ਵੇ ਬੜਾ ਸੋਹਣਾ ਸਾਡਾ ਕੰਮ ਚੱਲਣ ਡਿਆ ਵਾ, ਸਾਨੂੰ ਕੀ ਲੋੜ ਇਹ ਕੰਮਾਂ 'ਚ, ਨਾਲੇ ਬਾਹਰ ਜਾ ਕੇ ਕੰਮ ਕਰਨ ਦੀ। ਘਰ ਮਾਲਕ ਨੇ ਸਭ ਕੁਝ ਦਿੱਤਾ, ਦੋਵੇਂ ਜਣੇ ਦੋਵੇਂ ਜਣੀਆਂ ਤੁਸੀਂ ਖਾਓ ਪੀਓ ਐਸ਼ ਕਰੋ, ਤੈਨੂੰ ਕੀ ਲੋੜ ਵਾ ਕੰਮ ਕਰਨ ਦੀ?
ਮੰਮੀ, ਫਿਰ ਤੁਹਾਡੀ ਆਹੀ ਇੱਥੇ ਸੋਚ ਮਾੜੀ ਆ ਨਾ, ਫਿਰ ਤੁਸੀਂ ਆਹੀ ਕਹੀ ਜਾਣਾ ਤਾਂ ਘਰੋਂ ਬਾਹਰ ਨਹੀਂ ਜਾਣਾ। ਮੈਂ ਬਾਹਰ ਵੀ ਤੇ ਰਹਿੰਦੀ ਰਹੀ। ਬਾਹਰ ਵੇਖ ਲਓ ਮੰਮੀ, ਲੋਕ ਸਾਰੇ ਕੰਮ ਕਰਦੇ ਆ, ਤਾਂ ਹੀ ਸਾਰੇ ਤੁਹਾਡੇ ਬਾਹਰਲੇ ਦੇਸ਼ ਤਰੱਕੀਆਂ ਕੀਤੀਆਂ, ਤੇ ਆਪਾਂ ਤਰੱਕੀਆਂ ਕੀ ਕਰਨੀਆਂ ਜਦੋਂ ਨੂੰਹ ਧੀ ਨੂੰ ਘਰੋਂ ਹੀ ਨਹੀਂ ਬਾਹਰ ਨਿਕਲਣ ਦੇਣਾ।
ਉਹ ਕੋਈ ਗੱਲ ਨਹੀਂ, ਬਾਹਰ ਤੂੰ ਕੰਮ ਹੀ ਕਰਦੀ ਆਈ ਆ, ਤੂੰ ਕਿਹੜੇ ਕਿਤੇ ਵਿਹਲੀ ਬੈਠੀ ਆਈ ਆ। ਹੁਣ ਚਾਰ ਦਿਨ ਸੁੱਖ ਦੇ ਵੀ ਵੇਖ ਲਾ, ਸੱਸ ਦੀਆਂ ਵੀ ਪੱਕੀਆਂ ਖਾ ਲਾ, ਜਠਾਣੀ ਦੀਆਂ ਵੀ ਪੱਕੀਆਂ ਖਾ ਲਾ, ਤੂੰ ਹੁਣ ਕੰਮ ਹੀ ਕਰੀ ਜਾਣਾ ਵਾ।
ਮੈਮ, ਮੈਨੂੰ ਨਹੀਂ ਵਿਹਲੇ ਰਹਿਣਾ ਪਸੰਦ, ਮੈਂ ਫ੍ਰੀ ਰਹਿ ਰਹਿ ਕੇ ਅੱਕ ਗਈ ਆ। ਤੁਸੀਂ ਬਸ ਮੈਨੂੰ ਪੈਸੇ ਦਿਓ, ਮੈਂ ਸਵੇਰ ਤੋਂ ਕੰਮ ਸਟਾਰਟ ਕਰਨਾ ਵਾ।
ਪੁੱਤ, ਮੈਂ ਤੇ ਇਹੋ ਕਹਿੰਦੀ, ਚੱਲ ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਨਹੀਂ, ਪੈਸੇ ਵੰਡੇ ਨੀ ਗੇ। ਤੇ ਪੁੱਤ ਮੈਂ ਤਾਂ ਨਹੀਂ, ਦਫਾ ਕਰ ਕੰਮ ਨੂੰ। ਚੱਲ ਪੁੱਤ, ਛੱਡ ਕੰਮ ਨੂੰ, ਤੂੰ ਕੰਮ ਹੀ ਕਰਦੀ ਆਈ ਆ। ਹੁਣ ਨਾ ਸਾਬੀ ਨਾਲ ਘੁੰਮ ਫਿਰ ਚਾਰ ਦਿਨ, ਆਹੀ ਤੇ ਦਿਨ ਘੁੰਮਣ ਫਿਰਨ ਦੇ ਆ, ਕੰਮ ਤਾਂ ਸਦਾ ਹੀ ਕਰਨਾ ਵਾ।
ਮੰਮੀ, ਮੈਂ ਬਥੇਰਾ ਬਾਹਰ ਘੁੰਮਦੀ ਫਿਰਦੀ ਆਈ, ਮੇਰਾ ਨਹੀਂ ਜੇ ਹੁਣ ਕਿਤੇ ਵੀ ਜਾਣ ਦਾ ਮਨ ਹੈਗਾ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਮੇਰੀ ਗੱਲ ਮੰਨਣੀ ਹੈ ਕਿ ਨਹੀਂ ਮੰਨਣੀ?
ਤੇ ਪੁੱਤ, ਤੂੰ ਹੀ ਦੱਸ ਦੇ, ਤੂੰ ਹੀ ਮੇਰੀ ਗੱਲ ਮੰਨ ਲਾ ਹਾਂ। ਮੈਨੂੰ ਤੇ ਰੀਝ ਹੈਗੀ ਨਾ ਮੇਰਾ ਨੂੰਹ ਪੁੱਤ ਜਾਵੇ, ਘੁੰਮ ਫਿਰ ਕੇ ਆਵੇ। ਤੂੰ ਤਾਂ ਘੁੰਮੀ ਫਿਰੀ ਬਾਹਰ ਬਥੇਰਾ, ਤੇ ਉਹ ਤਾਂ ਤੈਨੂੰ ਹੀ ਉਡੀਕਦਾ ਵਿਚਾਰਾ ਵੀ ਚੱਲ ਆਵੇ ਤੇ ਮੈਂ ਘੁੰਮੂ ਫਿਰੂੰਗਾ। ਉਹ ਅੰਦਰ ਆਉਂਦਾ ਝੱਟ ਬਾਹਰ ਚਲ ਜਾਂਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਤੂੰ ਸੰਗ ਆਉਂਦੀ ਜਾਂ ਆਪਦੀ ਤੇਰੇ ਕੋਲ ਬਹਿਣ ਲੱਗਿਆ।
ਹਾਏ ਤੇ ਮੰਮੀ, ਮੈਂ ਇੱਥੇ ਬੰਦੂਕਾਂ ਫੜ ਕੇ ਬੈਠੀ, ਜਾਣ ਕੇ ਬਾਹਰ ਚਲ ਗਏ ਆ? ਮੇਰੀ ਗੱਲ ਸੁਣੋ, ਜੇ ਤੁਸੀਂ ਪੈਸੇ ਦੇਣੇ ਠੀਕ, ਨਹੀਂ ਤੇ ਫਿਰ ਮੈਂ ਆਪਣੀ ਮੰਮਾ ਨੂੰ ਤੇ ਪਾਪਾ ਨੂੰ ਫੋਨ ਕਰਕੇ ਪੈਸੇ ਮੰਗਾ ਲੈਣੀ ਆ।
ਨਾ ਨਾ, ਤੂੰ ਪੈਸੇ ਕਿਉਂ ਮੰਗਾਉਣੇ ਆ? ਪੈਸੇ ਨਹੀਂ ਉਹਨਾਂ ਕੋਲ ਮੰਗਾਉਣੇ। ਕੁੜਮਾਂ ਜਮਾਂ ਕੋਲ ਪੈਸੇ ਮੰਗਾਈਏ ਤੇ ਚੰਗੇ ਨਹੀਂ ਲੱਗੀਦਾ। ਆਰਾਮ ਨਾਲ ਬਹਿ ਤੂੰ, ਅਜੇ ਮੈਂ ਸਲਾਹ ਕਰੂੰਗੀ ਨਿਆਣਿਆਂ ਨਾਲ ਤੇ ਫੇਰ ਮੈਂ ਤੈਨੂੰ ਦੱਸੂੰਗੀ। ਅੱਵਲ ਉਹਨਾਂ ਨੇ ਮੰਨਣਾ ਨਹੀਂਗਾ ਰਘਬੀਰ ਹੁਣਾਂ ਨੇ ਵੀ ਬਾਹਰ ਤੂੰ ਕੰਮ ਕਰੇ। ਬਾਹਰ ਚਲ ਗਈ ਵੱਖਰੀ ਗੱਲ ਵਾ, ਬਾਹਰ ਕੰਮ ਕਰਕੇ ਆਈ ਵੱਖਰੀ ਗੱਲ ਵਾ। ਤਾਂ ਕੋਈ ਨਹੀਂ, ਏਦਾਂ ਕਰ, ਫਿਰ ਤੁਰ ਕੇ ਤੇ ਆਓ ਤੁਸੀਂ। ਤਿਆਰ ਹੋ ਜਾ, ਮੈਂ ਸਾਬੀ ਨੂੰ ਕਹਿੰਦੀ ਤੂੰ ਵੀ ਤਿਆਰ ਹੋ ਜਾ।
ਕਿਤੇ ਨਹੀਂ ਜੇ ਜਾਣਾ ਮੰਮਾ, ਮੈਂ ਘਰੇ ਹੀ ਆ। ਮੇਰਾ ਨੀ ਮੂਡ ਹੈਗਾ ਕਿਤੇ ਵੀ ਜਾਣ ਦਾ।
ਚੱਲ ਆ ਜਾ ਫਿਰ, ਬਾਹਰ ਬਹੀਏ।
ਕੋਈ ਨਹੀਂ, ਮੈਂ ਆਉਂਦੀ, ਤੁਸੀਂ ਬਹੋ।
ਚੱਲ ਆ ਜਾ ਫਿਰ।
ਆ ਗਈ ਆ ਮੈਂ।
ਦੋਹਰੇ ਨਾ ਹੋਣਾ ਪਵੇ ਮੈਨੂੰ।
ਮੈਨੂੰ ਨਹੀਂ ਲੱਗਦਾ ਇਹਨਾਂ ਨੇ ਮੰਨਣਾ ਵਾ। ਵੀ ਕਿੱਦਾਂ ਮੰਮੀ ਚੋਪੜੀਆਂ ਚੋਪੜੀਆਂ ਸੁਣਾ ਕੇ ਤੇ ਗੱਲਾਂ ਗੱਲਾਂ ਚ ਨਾ ਵੀ ਕਰ ਗਏ ਆ। ਮੈਂ ਤੇ ਐਵੇਂ ਹੀ ਆ ਗਈ ਇੱਥੇ।
ਬਲਜੀਤ।
ਹਾਂਜੀ ਮੰਮੀ।
ਪੁੱਤ, ਲੀੜੇ ਜੋੜਨ ਡਈ ਆ?
ਮੰਮੀ, ਟੰਗਣ ਡਈ, ਟੰਗਣ ਵਾਲੇ ਟੰਗਣ ਡਈ ਤੇ ਬਾਕੀ ਅਲਮਾਰੀ 'ਚ ਰੱਖ ਕੇ ਹਟੀ, ਖਲਾਰਾ ਬੜਾ ਪਿਆ ਸੀ।
ਟੰਗਣ ਡਈ ਆ?
ਤੁਹਾਨੂੰ ਪਤਾ ਸਿਆਲਾਂ 'ਚ ਮੋਟੇ ਕੱਪੜਿਆਂ ਦਾ ਖਲਾਰਾ ਬੜਾ ਹੁੰਦਾ।
ਆਹੋ, ਫਿਰ ਇੱਕ ਇੱਕ ਦੋ ਦੋ ਲੱਥਦੇ ਆ। ਬਲਜੀਤ, ਮੈਂ ਤੇਰੇ ਨਾਲ ਪੁੱਤ ਇੱਕ ਗੱਲ ਕਰਨੀ ਸੋਚਣ ਡਈ ਆ, ਕਰਾਂ ਕਿ ਨਾ ਕਰਾਂ? ਤੂੰ ਕਹਿ।
ਮੰਮੀ, ਇਹੋ ਜਿਹੀ ਕਿਹੜੀ ਗੱਲ ਆ ਜਿਹੜਾ ਤੁਸੀਂ ਇੰਨਾ ਹੈਰਾਨ ਪਰੇਸ਼ਾਨ?
ਹੈਰਾਨ ਪਰੇਸ਼ਾਨ ਕਾਹਦੀ ਆ? ਮੈਂ ਅੰਦਰ ਗਈ ਸੀ ਸੁੱਖ ਨੂੰ ਆਵਾਜ਼ ਮਾਰਨ ਵੀ ਬਾਹਰ ਆ, ਤੂੰ ਕਹਿੰਦੀ ਆਵਾਜ਼ ਮਾਰ ਮੰਮੀ, ਬਾਹਰ ਬਵੇ, ਬਾਹਰ ਬਵੇ। ਉਹ ਬਾਹਰ ਕੀ ਬਹਿਣਾ, ਉਹ ਮੇਰੇ ਕੋਲ 5 ਲੱਖ ਰੁਪਈਆ ਮੰਗਣ ਡਈ ਓ। ਕਹਿੰਦੀ ਮੈਂ ਬੁਟੀਕ ਖੋਲ੍ਹਣੀ ਤੇ ਮੈਂ ਕੰਮ ਖੋਲ੍ਹਣਾ ਤੇ ਮੰਮਾ ਮੈਨੂੰ 5 ਲੱਖ ਰੁਪਈਆ ਦੇ।
5 ਲੱਖ ਰੁਪਈਆ?
ਹੋਰ, ਮੈਂ ਤੇ ਆਪ ਹੱਕੀ ਬੱਕੀ ਰਹਿ ਗਈ। ਮੈਂ ਤਾਂ ਉਹਦੇ ਸਾਹਮਣੇ ਕਿਹਾ ਨਹੀਂ, ਕੋਈ ਮਹਿਸੂਸ ਨਹੀਂ ਹੋਣ ਦਿੱਤਾ। ਮੇਰੇ ਤੇ ਕਲੇਜੇ 'ਚ ਰੁੱਗ ਭਰਿਆ ਗਿਆ ਵੀ ਪੈਸੇ ਤੇ ਤੂੰ ਕਮਾਏ, ਤੁਹਾਨੂੰ ਕਿਤੇ ਇੱਕ ਆਨਾ ਨਹੀਂ ਪਾਇਆ ਤੇ ਅਸੀਂ 5 ਲੱਖ ਤੈਨੂੰ ਕਿੱਥੋਂ ਦਈਏ ਕੱਢ ਕੇ ਹੁਣ?
ਮੰਮੀ, ਜੇ ਉਹਨੂੰ 5 ਲੱਖ ਚਾਹੀਦਾ ਤੇ 5 ਲੱਖ ਮੈਨੂੰ ਨਹੀਂ ਚਾਹੀਦਾ? ਤੇ ਮੈਂ ਕਿਹੜੀ ਕਿਸੇ ਨਾਲੋਂ ਘੱਟ ਵਾਂ? ਮੈਨੂੰ ਵੀ ਤਾਂ ਸਭ ਕੁਝ ਆਉਂਦਾ ਵਾ। ਨਾਲੇ 5 ਲੱਖ ਚ ਨਹੀਂ ਬੁਟੀਕਾਂ ਖੁੱਲਦੀਆਂ, ਉਹ ਥੋੜਾ ਕੰਮ ਤੋਂ ਵੀ ਬੰਦਾ ਕੰਮ ਚਲਾ ਲੈਂਦਾ ਵਾ। ਇਹਨਾਂ ਨੇ ਤਾਂ ਫੜਿਆ ਪਖੰਡ, ਇੱਕ ਤੇ ਨਾ ਕਿਸੇ ਨਾਲ ਕੂਣਾ, ਨਾ ਕਿਸੇ ਨਾਲ ਸਹਿਣਾ, ਪਤਾ ਨਹੀਂ ਕਿੱਦਾਂ ਦਾ ਹਿਸਾਬ ਕਿਤਾਬ ਵਾ ਇਹਦਾ।
ਉਹੀ ਤੇ ਮੈਂ ਆਹਨੀ ਆ ਵੀ ਹਰ ਵੇਲੇ ਤਾਂ ਅੰਦਰ ਟੀਵੀ ਵੇਖਦੀ ਰਹਿੰਦੀ ਜਾਂ ਫੋਨ ਹੀ ਵੇਖਦੀ ਰਹਿੰਦੀ ਆ। ਤੇ ਮੈਂ ਸੋਚਿਆ ਚੱਲ ਜੇ 5000 ਦੀ ਲੋੜ ਜਾਂ 10 ਦੀ ਲੋੜ ਵਾ ਤੇ ਚੱਲ ਘੁੰਮ ਫਿਰਨ ਆਉਣ ਤੇ ਚੱਲ ਦੇ ਦੇਣੇ ਆ, ਕੋਈ ਗੱਲ ਨਹੀਂ, ਘਰੋਂ ਹੀ ਦੇਣਾ ਵਾ, ਅਸੀਂ ਕਿਹੜਾ ਕਿਸੇ ਨੂੰ ਦੇਣਾ, ਆਪਣੇ ਪੁੱਤ ਨੂੰ ਦੇਣਾ ਵਾ। ਤੇ ਉਹ ਤੇ ਕਿਤੇ ਲੱਖਾਂ ਦੇ ਹਿਸਾਬ ਨਾਲ ਮੰਗਣ ਡਈ ਆ। ਮੈਨੂੰ ਤਾਂ ਲੱਗਦਾ ਆ ਟੀਵੀ ਵੇਖ ਕੇ, ਮੋਬਾਈਲ ਵੇਖ ਕੇ ਤਾਂ ਦਿਮਾਗ ਖਰਾਬ ਹੋ ਗਿਆ ਜਾਪਦਾ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਮੰਮੀ, ਤੁਸੀਂ ਸਾਬੀ ਨਾਲ ਗੱਲ ਕਰੋ ਜਾਂ Raghbir ਨਾਲ ਕਰੋ। ਮੇਰੇ ਕੋਲ ਕਿਹੜਾ 5 ਲੱਖ ਰੱਖਿਆ ਵਾ, ਜਾਂ ਮੈਂ ਤੁਹਾਨੂੰ ਕੋਈ ਸਲਾਹ ਦੇਣੀ ਆ? ਦੇਣ ਵਾਲਿਆਂ ਨੇ ਦੇਣੇ ਆ, ਨਾਲੇ ਉਹਨਾਂ ਨੇ ਵੀ ਚੀਕਣਾ ਵਾ। 5-5 ਲੱਖ ਰੁਪਇਆ ਦਿੱਤਾ ਜਾਂਦਾ? ਨਾਲੇ ਇਹਦੀ ਗੱਲ ਵਾ ਵੀ ਤੂੰ ਜਦੋਂ ਦੀ ਗਈ ਆ, ਕਿੰਨੇ ਸਾਲ ਲਾ ਕੇ ਆਈ ਆ, ਨਾ ਸਾਨੂੰ ਉੱਥੇ ਚੱਜ ਨਾਲ ਇਹਨੇ ਫੋਨ ਕੀਤਾ ਤੇ ਨਾ ਸਾਨੂੰ ਕੋਈ ਪੈਸਾ ਪਾਇਆ, ਤੇ ਇਹਨੂੰ 5 ਲੱਖ ਕਾਹਦਾ ਦੇ ਦਈਏ? ਜੇ ਉਹ ਆਪਣੇ ਤੇ ਇਹਦੇ ਫਿਰ ਜਮਾ ਹੀ ਹੋਣੇ ਆ ਨਾ, ਉਹਨੂੰ ਕਹਿ ਆਪਣੇ ਕਢਵਾ ਕੇ ਤੇ ਖੋਲ ਲੈ ਬੁਟੀਕ।
ਆਹੋ, ਇੰਨੀ ਗੱਲ ਕਹਿੰਦੀ ਵੀ ਜੇ ਤੁਸੀਂ ਨਹੀਂ ਦੇਣੇ ਤੇ ਮੰਮਾ, ਮੈਂ ਆਪਣੇ ਡੈਡੀ ਨੂੰ ਤੇ ਮੰਮਾ ਨੂੰ ਕਹਿੰਦੀ ਤੇ ਉਹ ਦੇ ਦੇਣਗੇ, ਉਹਨਾਂ ਕੋਲ ਮੈਂ ਲੈ ਲੈਣੀ ਆ। ਤੇ ਮੈਂ ਹਾਂ ਤੂੰ ਸਾਡੀ ਭੰਡਣੀ ਕਰਾਉਣੀ ਰਿਸ਼ਤੇਦਾਰਾਂ 'ਚ, ਤੇ ਕੋਈ ਗੱਲ ਨਹੀਂ, ਮੈਂ ਸਲਾਹ ਕਰਦੀ ਆ ਤੇ ਮੈਂ ਪੁੱਛ ਕੇ ਤੇ ਉਹਨਾਂ ਨੂੰ ਦੱਸਦੀ ਆ। ਮੈਂ ਤੇ ਚੁੱਪ ਕਰਕੇ ਬਾਹਰ ਆ ਗਈ ਵੀ ਦੱਸ ਇਹਨੇ ਤੇ ਇੰਨੀ ਰਕਮ ਮੰਗ ਲਈ ਆ, ਸਾਨੂੰ ਕਿਤੇ ਤੂੰ 10 ਪੈਸੇ ਨਹੀਂ ਪਾਏ, ਹੁਣ ਅੱਡਡੀਆਂ ਰਕਮਾਂ ਅਸੀਂ ਕਿੱਥੋਂ ਕੱਢਣੀਆਂ ਵਾਂ? ਅਸੀਂ ਤੇ ਚੱਲ ਇਹ ਆ ਵੀ 10, 20, 50, ਚਲੋ ਇੰਨੇ ਕੁ ਜੋਗੇ ਹੈਗੇ ਆ, ਤੇ ਪਰ ਹੁਣ ਜੇ ਨਾ ਦਿੱਤੇ ਤਾਂ ਪਵਾੜਾ ਤੇ ਜੇ ਦੇ ਦਿੱਤੇ ਤੇ ਤਾਂ ਪਵਾੜਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਗੱਲ ਬਣੂਗੀ ਤੇ ਕੀ ਨਹੀਂ। ਮੈਂ ਤਾਂ ਤਾਂ ਹੀ ਤੇਰੇ ਨਾਲ ਸਲਾਹ ਕਰਨ ਡਈ ਵੀ ਕਿੱਦਾਂ ਹੋਊਗੀ ਹੁਣ।
ਮੰਮੀ, ਜੇ ਸਲਾਹ ਕਰਨੀ ਆ ਨਾ, ਮੋਤਬਰ ਬੰਦੇ ਨਾਲ ਕਰੋ, Raghbir ਨਾਲ ਕਰੋ। ਜੇ ਥੋੜੇ ਬਹੁਤੇ ਪੈਸੇ ਆ ਨਾ, ਉਹਨਾਂ ਦੋਵਾਂ ਭਰਾਵਾਂ ਕੋਲ ਹੀ ਆ, ਮੇਰੇ ਕੋਲ ਕੀ ਆ? ਨਾਲੇ ਮੈਂ ਹਾਮੀ ਭਰ ਦਿੱਤੀ, ਉਹ ਨਾ ਮੇਰੇ ਗਲ ਹੀ ਪੈਣ, ਪਤਾ ਤਾਂ ਹੈਗਾ ਉਹਨਾਂ ਦੇ ਸੁਭਾਵਾਂ ਦਾ।
ਹਾਮੀ ਤੇ ਮੈਂ ਵੀ ਨਹੀਂ ਭਰੀ ਪੁੱਤ ਅਜੇ, ਮੈਂ ਤਾਂ ਆਲੇ ਟਾਲੇ ਗੱਲ ਪਾ ਕੇ ਤੇ ਬਾਹਰ ਆ ਗਈ ਆ। ਪਰ ਮੇਰੇ ਤਾਂ ਨਾ ਬੜਾ ਮੈਨੂੰ ਦੁੱਖ ਲੱਗਾ ਵੀ ਦੱਸ ਇਹਨੇ ਏਡੀ ਰਕਮ ਮੰਗਣ ਲੱਗਾ ਮਾਸਾ ਨਹੀਂ ਕਿਤੇ ਝਿਜਕੀ ਹੈਗੀ।
ਉਹਨੂੰ ਪੁੱਛਣਾ ਹੀ ਨਾ, ਅੰਦਰ ਬੈਠੀ ਬੈਠੀ ਆਹੋ ਸਕੀਮਾਂ ਘੜਨ ਡਈ ਆ। ਉਹ ਉੱਠ ਕੇ ਕਿਤੇ ਬਾਹਰ ਭਾਂਡਾ ਛੰਨਾ ਮਾਂਜ ਲਿਆ ਕਰ, ਕਿਤੇ ਝਾੜੂ ਲਾ ਲਿਆ ਕਰ, ਉਹ ਤੇਰਾ ਵੀ ਕਿਤੇ ਦਿਮਾਗ ਸਿੱਧਾ ਰਵੇ। ਉਹ ਕਿਸੇ ਦੇ ਲਾਗੇ ਬਵੇ, ਇਹਦਾ ਟਾਈਮ ਪਾਸ ਹੋਵੇ, ਨਾ ਇਹੋ ਜਿਹੀਆਂ ਸਕੀਮਾਂ ਘੜੇ। ਸਕੀਮਾਂ ਘੜਨ ਡਈ ਹੋਣੀ ਵੀ ਮੈਂ ਬਾਹਰ ਜਾ ਕੇ ਬੁਟੀਕ ਖੋਲ ਕੇ ਉੱਥੇ ਬੈਠੀ ਰਿਹਾ ਕਰੂੰਗੀ, ਅੰਦਰ ਮੇਰਾ ਟਾਈਮ ਪਾਸ ਨਹੀਂ ਹੁੰਦਾ। ਜੇ ਨਹੀਂ ਟਾਈਮ ਪਾਸ ਹੁੰਦਾ, ਮੈਨੂੰ ਦੱਸਦੀ, ਮੈਂ ਇਹਨੂੰ ਬੰਬੀ ਤੇ ਲੈ ਜਾਂਦੀ, ਉੱਥੋਂ ਮਾਸਾ ਮੁੱਠ ਸਾਗ ਹੀ ਲੈ ਆਉਂਦੇ। ਨਹੀਂ ਤੇ ਏਦਾਂ ਕਹਿੰਦੀ ਆ ਨਾ ਮੈਂ, ਆ ਬੰਬੀ ਤੇ ਚੱਲੀਏ, ਤੇ ਤੁਸੀਂ ਉਹਨਾਂ ਸਲਾਹ ਕਰੋ Raghbir ਨਾਲ।
ਉਹ ਤੇ ਮੈਂ ਕਰਨੀ ਸੀ, ਮੈਂ ਤੇ ਕਿਹਾ ਮੈਂ ਧੁੱਪੇ ਬਹਿ ਜਾ, ਤੇਰੀ ਜਠਾਣੀ ਵੀ ਬੈਠੀ, ਤੂੰ ਵੀ ਆ ਗੱਲਾਂ ਬਾਤਾਂ ਮਾਰੀਏ। ਆਂਦੀ ਨਾ ਮੰਮਾ, ਮੇਰੇ ਤੇ ਸਿਰ ਪੀੜ ਹੁੰਦੀ ਧੁੱਪੇ ਬੈਠਾ, ਮੈਂ ਤੇ ਨਹੀਂ ਬਾਹਰ ਬਹਿ ਸਕਦੀ।
ਮੰਮੀ, ਮੈਨੂੰ ਮਾੜੀ ਨਹੀਂ ਲੱਗਦੀ, ਮੇਰੀ ਵੀ ਦਰਾਣੀ ਆ, ਉਹ ਕਿੰਨੇ ਚਾਵਾਂ ਨਾਲ ਆਪਣੇ ਦੇਰ ਦਾ ਵਿਆਹ ਕੀਤਾ ਸੀ। ਚੱਲ ਇੱਕ ਵਾਰੀ ਵੇਖ ਲੈਨੀ ਆ, ਪੁੱਛ ਲੈਨੀ ਆ ਵੀ ਆ ਜਾ ਬੰਬੀ ਤੇ ਚੱਲੀਏ, ਜਾਂਦੀ ਕਿ ਨਹੀਂ।
ਪੁੱਤ, ਉਹ ਤਾਂ ਮੈਨੂੰ ਪਤਾ ਵਾ ਵੀ ਤੈਨੂੰ ਚਾਅ ਬੜਾ ਸੀ, ਪਰ ਹੁਣ ਇਹਦੀ ਮਰਜ਼ੀ ਹੈ ਨਾ, ਇਹ ਤਾਂ ਅੰਦਰੋਂ ਹੀ ਨਹੀਂ ਨਿਕਲਦੀ। ਸਾਡੇ ਤੇ ਚਾਅ ਧਰੇ ਦੇ ਧਰੇ ਰਹਿ ਗਏ। ਅਸੀਂ ਹੁਣ ਕੀ ਕਹੀਏ? ਮੈਂ ਤਾਂ ਹੁਣ ਕਹਿ ਕਹਿ ਬਥੇਰਾ ਵੇਖ ਲਿਆ। ਮੈਂ ਤਾਂ ਆਨੇ ਬਹਾਨੇ ਅੰਦਰ ਜਾਂਦੀ ਉਹਨੂੰ ਸੱਦਣ, ਤੇ ਉਹ ਇੱਕ ਵਾਰੀ ਵੀ ਨਹੀਂ ਕਹਿੰਦੀ ਵੀ ਚੱਲ ਹਾਂ ਮੇਰੀ ਸੱਸ ਮਾਂ ਸੱਦਣ ਆਈ ਆ ਤੇ ਚੱਲ ਮੈਂ ਬਾਹਰ ਚਲੀ ਜਾਵਾਂ, ਚੱਲ ਇਹਦਾ ਹੀ ਮਾਣ ਰੱਖ ਲਾਂ ਵੀ ਮੈਨੂੰ ਕਹਿਣ ਆਉਂਦੀ ਆ। ਚੱਲ ਹੁਣ ਜੋ ਹੋਊਗਾ ਵੇਖੀ ਜਾਊਗੀ, ਕੀ ਕਰਨਾ। ਮੈਂ Raghbir ਨਾਲ ਤੇ ਉਹਨਾਂ ਸਾਬੀ ਨਾਲ ਕਰਦੀ ਸਲਾਹ, ਕੀ ਕਹਿੰਦੇ।
ਕੀ ਪਤਾ, ਇਹਦਾ ਤੇ ਜੀ ਕਾਹਲਾ ਵੀ ਨਹੀਂ ਪੈਂਦਾ।
ਏਦਾਂ ਕਰ, ਨਹੀਂ ਤੇ ਤੂੰ ਪੁੱਛ ਕੇ ਵੇਖ ਲੈ, ਜੇ ਜਾਂਦੀ ਬੰਬੀ ਤੇ ਤਾਂ ਲੈ ਜਾ।
ਉਹ ਮੈਂ ਪੁੱਛ ਲੂੰਗੀ, ਤੁਸੀਂ ਗੱਲ ਕਰਕੇ ਆਓ।
ਰਘਬੀਰ ਪੁੱਤ, ਸੌਂ ਗਿਆ ਵਾ?
ਨਹੀਂ, ਮੈਂ ਤਾਂ ਧੁੱਪੇ ਲੰਮਾ ਪਿਆ ਸੀ। ਹਾਂਜੀ।
ਮੇਰੀ ਗੱਲ ਸੁਣ, ਮੈਂ ਤੇ ਵਹੁਟੀ ਲਾਗੋਂ ਆਈ ਅੰਦਰੋਂ।
ਹਾਂ।
ਮੈਂ ਇਹਨੂੰ ਕਿਹਾ ਵੀ ਬਾਹਰ ਆ ਕੇ ਬਹਿ, ਤੇ ਉਹ ਤੇ ਪੈਸੇ ਮੰਗਣ ਡਈ ਆ, ਕਹਿੰਦੀ ਮੈਂ ਬੁਟੀਕ ਖੋਲਣੀ ਆ।
ਤੇ ਕੋਈ ਗੱਲ ਨਹੀਂ ਮੰਮੀ, ਚੰਗਾ ਸਗੋਂ ਬੁਟੀਕ ਖੋਲਣੀ ਆ।
ਹਾਏ ਹਾਏ।
ਘੱਟ ਤੋਂ ਘੱਟ ਬਾਹਰ ਨਿਕਲੂਗੀ, ਫਿਰੂ ਤੁਰੂਗੀ, ਪਤਾ ਲੱਗੂਗਾ ਦੀਨ ਦੁਨੀਆ ਦਾ ਉਹਨੂੰ ਇੱਥੇ ਦਾ।
ਪਰ ਰਘਬੀਰ, ਮੈਨੂੰ ਤੇ ਬੜੀ ਟੈਨਸ਼ਨ ਲੱਗੀ, ਉਹਨੇ ਤਾਂ ਇਕੱਠਾ ਹੀ 5 ਲੱਖ ਰੁਪਈਆ ਮੰਗਿਆ ਤੇ 5 ਲੱਖ ਅਸੀਂ ਕਿੱਥੋਂ ਦੇਵਾਂਗੇ?
ਉਹ ਮੰਮੀ, ਪੈਸੇ ਦੀ ਕੋਈ ਗੱਲ ਨਹੀਂ ਗੀ, ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਕਿ ਉਹ ਆਪਣੇ ਆਪ ਤੇ ਡਿਪੈਂਡ ਹੋਣਾ ਚਾਹੁੰਦੀ ਆ। ਚੰਗਾ ਸਗੋਂ ਕੰਮ ਕਰੂਗੀ, ਵਧੀਆ ਗੱਲ ਵਾ, ਚਾਰ ਪੈਸੇ ਆਉਣਗੇ ਹੋਰ ਨਾਲ। ਬਾਹਰ ਵੀ ਕੰਮ ਹੀ ਕਰਦੀ, ਸਗੋਂ ਚੰਗਾ ਸਗੋਂ ਬਾਹਰ ਦਾ ਨਾਂ ਤੇ ਨਾ ਮੁੜ ਕੇ ਲਊਗੀ ਜਾਣ ਦਾ, ਇੱਥੇ ਕੰਮ ਕਰ ਲੈਣ ਦੋ ਉਹਨੂੰ, ਉਹਦੀ ਬਹੁਤ ਸੋਚ ਵਧੀਆ ਵਾ ਇਹ।
ਚੰਗਾ ਸੋਚਦੀ ਆ ਫਿਰ ਉਹ।
ਮੇਰੇ ਹਿਸਾਬ ਨਾਲ ਤੇ ਬਹੁਤ ਵਧੀਆ ਵਾ।
ਮੈਂ ਵੀ ਓਦਾਂ ਮਨ ਦੇ ਵਿੱਚ ਮੈਨੂੰ ਗੁੱਸਾ ਤਾਂ ਓਦਾਂ ਆਇਆ ਉਹ ਵੇਲੇ, ਪਰ ਫੇਰ ਮੈਂ ਮਨ ਨੂੰ ਸ਼ਾਂਤੀ ਲਿਆਂਦੀ, ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਜੇ ਮੈਂ ਰਘਬੀਰ ਨਾਲ ਗੱਲ ਕਰਦੀ, ਇਹ ਕਿੱਥੋਂ ਕੁੰਦਾ ਵਾ, ਤੇ ਬਾਕੀ ਇਹ ਵੀ ਅੰਦਰੇ ਟੀਵੀ ਵੇਖਦੀ ਰਹਿੰਦੀ, ਅੰਦਰੇ ਮੋਬਾਈਲ ਵੇਖਦੀ ਰਹਿੰਦੀ ਆ, ਤੇ ਐਵੇਂ ਨਾ ਐਵੇਂ ਮਨ ਤੇ ਕੋਈ ਬੋਝ ਪਾ ਦੇ, ਹਨਾ।
ਆਹੋ ਤੇ ਹੋਰ।
ਦਿਮਾਗ ਹੀ ਖਰਾਬ ਕਰ ਲੈ ਅੰਦਰ ਬੈਠੀ, ਬਾਹਰ ਤੇ ਨਿਕਲਦੀ ਨੀ ਗੀ।
ਨਾਲੇ ਬਲਜੀਤ ਨੇ ਵੀ ਸਿੱਖੀ ਆ।
ਆਹ।
ਕੰਮ ਧੰਦਾ ਕਰਕੇ ਚੱਲ ਦੋਵੇਂ ਦਰਾਣੀ ਜਠਾਣੀ ਚੱਲ ਜਿਆ ਕਰਨਗੇ।
ਓਦਾਂ ਬਲਜੀਤ ਨੇ ਤੇ ਵਿਚਾਰੀ ਨੇ ਕਦੀ ਕਿਹਾ ਹੀ ਨਹੀਂ ਵੀ ਚਾਹੇ ਮੈਨੂੰ ਪੈਸੇ ਦਿਓ, ਮੈਨੂੰ ਕੋਈ ਕੰਮ ਖੋਲ ਦਿਓ, ਜਿੱਦਾਂ ਕਿਹਾ ਉਹਨੇ ਤਾਂ ਓਦਾਂ ਹੀ ਮੰਨੀ ਆ। ਹੁਣ ਇਹਨੇ ਤੇ ਆਉਂਦਿਆਂ ਹੀ, ਮੇਰਾ ਇਰਾਦਾ ਸੀ ਕਿ ਚੱਲ ਇਹ ਘੁੰਮੂ ਫਿਰੂਗੀ ਚਾਰ ਦਿਨ ਮੁੰਡੇ ਨਾਲ ਤੇ ਚੱਲ ਚੰਗਾ ਲੱਗੂ ਸਾਨੂੰ ਵੀ, ਚੱਲ ਉਹ ਵੀ ਵਿਚਾਰਾ ਇੰਨੇ ਚਿਰ ਦਾ ਇਹਨੂੰ ਉਡੀਕਦਾ ਸੀ, ਤੇ ਪਰ ਇਹ ਹੁਣ ਕਹਿੰਦੀ ਵੀ ਮੈਂ ਕੰਮ ਖੋਲਣਾ ਵਾ, ਤੇ ਫਿਰ ਕਿੱਦਾਂ ਕਰਨੀ?
ਮੈਂ ਤਾਂ ਨਾ ਮੰਮੀ ਚੰਗਾ ਸਗੋਂ ਖੋਲ ਲਿਆਂਦੀ ਏ। ਤੇ ਬਲਜੀਤ ਨੂੰ ਰੱਖਿਆ ਕਰਾਂਗੇ ਘਰ, ਇਹਨਾਂ ਦੋਵਾਂ ਜੀਆਂ ਨੂੰ ਘਲਾਇਆ ਕਰਾਂਗੇ ਦੁਕਾਨ ਤੇ।
ਆਹੋ।
ਨਾਲੇ ਮੁੰਡੇ ਸਾਡੇ ਦਾ ਵੀ ਮਨ ਲੱਗਿਆ ਰਿਹਾ ਕਰੂਗਾ ਉਹਦੇ ਲਾਗੇ।
ਇਹ ਤੇ ਗੱਲ
ਘੜੀ ਗੱਲਾਂ ਬਾਤਾਂ ਮਾਰਿਆ ਕਰਨਗੇ, ਇਕੱਠੇ ਕਿਤੇ ਆਉਣਗੇ ਜਾਣਗੇ।
ਆਹੋ, ਉਹ ਤੇ ਗੱਲ ਹੈ ਵਾ। ਚੱਲ ਫਿਰ ਤੂੰ ਏਦਾਂ ਕਰ, ਜਾ ਫਿਰ ਬੈਂਕ ਤੇ ਲਿਆ ਦੇ ਫਿਰ ਪੈਸੇ ਇਹਨਾਂ ਨੂੰ।
ਮੰਮੀ, ਹੁਣ ਤੇ ਹੋ ਗਿਆ ਵਾ ਲੇਟ।
ਹਾਂ।
ਉਹਦਾ ਮੈਂ ਮੈਨੇਜਰ ਨੂੰ ਫੋਨ ਕਰਕੇ ਪੁੱਛ ਲੈਂਦਾ ਵਾ, ਜੇ ਤੇ ਕੈਸ਼ ਹੈਗਾ ਵਾ ਇੰਨਾ ਠੀਕ ਆ, ਨਹੀਂ ਫਿਰ ਸਵੇਰੇ ਜਾ ਕੇ ਕਢਾ ਲਿਆਵਾਂਗੇ।
ਮੈਂ ਤੇ ਆਹਨੀ ਆ, ਚੱਲ 5 ਲੱਖ ਨਹੀਂ ਤੇ 2-2.5 ਲੱਖ ਦਈਏ, ਕੰਮ ਸ਼ੁਰੂ ਤੇ ਕਰਨ।
ਉਹ ਨਹੀਂ ਮੰਮੀ, ਜੇ ਕੰਮ ਸ਼ੁਰੂ ਕਰਨ ਫਿਰ ਚੱਜ ਨਾਲ ਕਰੇਗੀ, ਲੀੜਾ ਕੱਪੜਾ ਹੋਊਗਾ, ਕੋਈ ਲੈਸਾਂ ਹੋਣਗੀਆਂ, ਮਸ਼ੀਨਾਂ ਚੱਜ ਦੀਆਂ ਲਿਆਊਗੀ। 5 ਲੱਖ ਦਾ ਮੇਰੇ ਹਿਸਾਬ ਨਾਲ ਕੱਖ ਵੀ ਨਹੀਂ ਹੋਣਾ।
ਚੱਲ
ਲੱਖ ਲੱਖ, 1.5-1.5 ਲੱਖ ਦੀ ਮਸ਼ੀਨ ਆਉਂਦੀ ਅੱਜ ਕੱਲ੍ਹ, ਜਿਹੜੀ ਕੱਪੜੇ ਸੀਣ ਵਾਲੀ ਹੈ ਵਧੀਆ।
ਚੱਲ ਕੋਈ ਨਹੀਂ, ਫਿਰ ਵੇਖ ਲਾ ਆਪਣਾ ਹਿਸਾਬ ਕਿਤਾਬ, ਇਹ ਤਾਂ ਹੁਣ ਤੇਰੇ ਕੋਲ ਰੱਖਣਾ ਢੱਕਣਾ, ਤੈਨੂੰ ਪਤਾ ਕੀ ਕਰਨਾ ਤੇ ਕੀ ਨਹੀਂ ਕਰਨਾ। ਉਹਨੇ ਮੈਨੂੰ ਅੰਦਰ ਬੈਠੀ ਨੇ ਸੁਨੇਹਾ ਦੇ ਦਿੱਤਾ ਵਾ ਤੇ
ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵਾ, ਉਹਦਾ ਵਧੀਆ ਡਿਸੀਜਨ ਵਾ। ਤੇ ਕੋਈ ਨਹੀਂ, ਮੈਂ ਸਵੇਰੇ ਪੈਸੇ ਕਢਾ ਕੇ ਲਿਆ ਦੂੰਗਾ।
ਚਲੋ ਕੋਈ ਨੀ, ਲੈ ਆਈਂ ਫਿਰ।
ਪਤਾ ਨਹੀਂ ਇਹਨੇ ਸਾਰਿਆਂ ਦੇ ਸਿਰ ਤੇ ਕੀ ਧੂੜਿਆ ਵਾ। ਲੈ ਵੀ ਨਾ ਹੀ ਨਹੀਂ ਕਰਦੇ। ਪਹਿਲਾਂ ਬਾਹਰ ਗਈ, 25-30 ਲੱਖ ਰੁਪਈਆ ਲਾ ਕੇ, ਕਿਤੇ ਇੱਕ ਦੁੱਕਾ ਨਹੀਂ ਕਿਸੇ ਨੂੰ ਪਾਇਆ, ਤੇ ਨਾ ਕਿਸੇ ਨੂੰ ਦੱਸਦੀ ਆ ਵੀ ਕਿਹੜੀ ਗੱਲੋਂ ਉੱਥੇ ਵਾਪਸ ਆ ਗਈ ਆ। ਤੇ ਹੁਣ ਇਕੱਠੀ 5 ਲੱਖ ਦੀ ਡਿਮਾਂਡ, ਇਹਨੂੰ 5-5, 10-10 ਲੱਖ ਚਾਹੀਦਾ ਵਾ, ਤੇ ਅਸੀਂ ਮੁੜ ਕੇ ਡੰਡੇ ਵਜਾਉਣੇ ਆ, ਬੰਦਾ ਪੁੱਛੇ।
ਅੰਦਰੇ ਵੜੀ ਰਹਿੰਦੀ ਆ, ਪਤਾ ਨਹੀਂ ਕਿਹੜੇ ਅੰਦਰ ਪਹਿਲੇ ਪੱਕਣ ਡੇ ਹੁੰਦੇ ਆ। ਕਦੀ ਕੋਈ ਕੰਮ ਨਹੀਂ ਕਰਾਇਆ, ਨਾ ਕਿਤੇ ਕਦੀ ਝਾੜੂ ਲਾਇਆ, ਨਾ ਭਾਂਡੇ ਮਾਂਜੇ ਆ। ਤੇ ਜੇ ਆਖੋ ਤੇ ਐਡਾ ਮੂੰਹ ਫੁਲਾ ਲੈਣਾ। ਉਹੋ ਜਿਹੇ ਮਾਂ ਪਿਓ ਆ ਜਿਹੜੇ ਕੋ ਕਹਿੰਦੇ ਨਹੀਂਗੇ। ਉਹ ਕੁਛ ਕਹਿਣ, ਅਕਲਾਂ ਦੇਣ ਤੇ ਤਾਂ ਹੀ ਆ ਨਾ। ਪਰ ਮੰਮੀ ਵੀ ਇੰਨੇ ਜੋਗੀ ਹੈ ਨਹੀਂ ਤੇ ਨਾ ਹੀ ਰਘਬੀਰ ਹੀ ਇੰਨੇ ਜੋਗਾ ਹੈਗਾ। ਤੇ ਜੇ ਕਿਤੇ ਸਾਡੇ ਵਰਗੇ ਨੇ ਸੂਟ ਵੀ ਮੰਗ ਲਿਆ ਨਾ, 36 ਵਾਰੀ ਪੁੱਛ ਕੇ ਤੇ ਫੇਰ ਲਿਆਉਣਾ ਵਾ। ਤੇ ਹੁਣ ਇਹਨੂੰ 5-5 ਲੱਖ ਚਾਹੀਦਾ ਤੇ ਅਸੀਂ ਕੋਈ ਗੱਲ ਨਹੀਂ ਜੀ, ਵੇਖ ਲੈਨੇ ਆ। ਹੁਣ ਜਿੱਦਣ ਬੁਟੀਕ ਖੁੱਲੂਗੀ, ਪਤਾ ਤੇ ਉਦਣ ਹੀ ਲੱਗਣਾ ਵਾ ਕਿ ਕੀ ਬਣਦਾ ਵਾ।